ਮਰਦ ਅਗੰਮੜਾ ਵਰਿਆਮ ਅਕੇਲਾ, ਪ੍ਰਗਟ ਮਰਦ ਅਗੰਮੜਾ ਵਰਿਆਮ ਅਕੇਲਾ। ਹੋ ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਪ੍ਰਗਟ ਮਰਦ ਅਗੰਮੜਾ ਵਰਿਆਮ ਅਕੇਲਾ। ਸਾਥੀ ਸ਼ਰਾਜ ਜੀ ਬਹੁਤ ਸਾਰਾ ਮਾਣ ਕਰਦੇ ਆ। ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਪ੍ਰਗਟ ਮਰਦ ਅਗੰਮੜਾ ਵਰਿਆਮ ਅਕੇਲਾ, ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਭੇਟਾ ਲੈ ਕੇ ਸਿਰਾਂ ਦੀ ਪੰਜ ਸਿਦਕੀ ਆਏ, ਸਿਦਕੀ ਆਏ। ਭੇਟਾ ਲੈ ਕੇ ਸਿਰਾਂ ਦੀ ਪੰਜ ਸਿਦਕੀ ਆਏ। ਉਹ ਪਲ ਵਿੱਚ ਲਾੜੀ ਮੌਤ ਦੇ ਨਾਲ ਗਏ ਪਰਣਾਏ, ਪਲ ਵਿੱਚ ਲਾੜੀ ਮੌਤ ਦੇ ਨਾਲ ਗਏ ਪਰਣਾਏ। ਹੱਥ ਦੱਸਿਆ ਉਸਨੇ ਕੌਮ ਨੂੰ ਇੱਕ ਰਾਹ ਨਵੇਲਾ, ਹਾਂ ਬਈ ਦੱਸਿਆ ਉਸਨੇ ਕੌਮ ਨੂੰ ਇੱਕ ਰਾਹ ਨਵੇਲਾ। ਹੋ ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਪ੍ਰਗਟ ਮਰਦ ਅਗੰਮੜਾ ਵਰਿਆਮ ਅਕੇਲਾ। ਸੁਬਾਹ ਸ਼ਾਮ ਆਪਾਂ ਅਰਦਾਸ ਵਿੱਚ ਪੰਕਤੀਆਂ ਸੁਣਦੇ ਹਾਂ ਸੰਗਤ ਜੀ। ਪ੍ਰੀਤਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਭਗਉਤੀ ਦਾ ਬਿਆਨ ਦਾ ਬਿਆਨ ਦੀ ਤਲਵਾਰ ਕੱਢੀ। ਹਮ ਮੁਰਦਾ ਹੈ ਮਰਦ ਦੀ ਉਹਨੇ ਅਰਖ ਜਗਾਈ, ਅਰਖ ਜਗਾਈ। ਮਾਨ ਸਦਾ ਮਰ ਜੀਵੜੇ ਦਾ ਜਨਮ ਸੁਹੇਲਾ, ਮਾਨ ਸਦਾ ਮਰ ਜੀਵੜੇ ਦਾ ਜਨਮ ਸੁਹੇਲਾ। ਹੋ ਮੇਰੇ ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ। ਪ੍ਰਗਟ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਾਕਾ ਕਮਲਪਾਲ ਜੀ ਦਾ ਬੜਾ ਧੰਨਵਾਦ ਕਿ ਜਿਨ੍ਹਾਂ ਨੇ ਕਵਿਤਾ ਪੇਸ਼ ਕੀਤੀ, ਬਾਬਾ ਗੁਰੂ ਗੋਬਿੰਦ ਸਿੰਘ ਆਪੇ ਗੁਰਚੇਲਾ। ਸੋ ਕਾਕਾ ਜੀ ਦੇ ਇਤਿਹਾਸ ਦਾ ਮਾਣ ਕਰਕੇ ਗਏ ਨੇ। ਭਾਈ ਸਾਹਿਬ ਭਾਈ ਜੰਗ ਸਿੰਘ ਜੀ ਸੌ ਰੁਪਏ, ਸੁਖਦੇਵ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਵੱਲੋਂ ਸੌ ਰੁਪਇਆ ਤੇ ਸਰਬਨ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਵੀ ਸੌ ਰੁਪਇਆ। ਮਿੱਠੂ ਸਿੰਘ ਜੀ ਸਾਡੇ ਪੰਚਾਇਤ ਦੇ ਮੈਂਬਰ ਸਾਹਿਬਾਨ, ਉਹਨਾਂ ਵੱਲੋਂ ਵੀ ਸੌ ਰੁਪਇਆ। ਸੋ ਜਿਨ੍ਹਾਂ ਸੰਗਤਾਂ ਵੱਲੋਂ ਗੁਰੂ ਦੀਆਂ ਗੋਲਕਾਂ 'ਚ ਹਾਜ਼ਰੀ ਭਰੀ ਆ, ਭਾਈ ਸਾਹਿਬ ਭਾਈ ਬੋਹੜ ਸਿੰਘ ਜੀ, ਮੈਂ ਸੰਗਤ ਨੂੰ ਬੇਨਤੀ ਕਰਾਂ ਕਿ ਅੱਗੇ ਨੂੰ ਚਾਲੇ ਪਾ ਦਿੱਤੇ ਜਾਣ। ਬੋਲੇ ਸੋ।